ਕੀ ਕਹਿਣਾ ਚਾਹੋਗੇ ਬਹੁਤ ਖੁਸ਼ੀ ਦੀ ਗੱਲ ਹੈ ਹਾਂਜੀ ਪਹਿਲਾਂ ਵੀ ਅਸੀਂ ਬੈਟ ਲਿਆ ਸੀਗਾ ਹੁਣ ਵੀ ਬੈਟ ਵਾਲਾ ਮਿਲਿਆ ਸੋ ਮੇਰੇ ਬੜੇ ক্রিকেট ਪ੍ਰੇਮੀ ਨੇ ਜਿਹੜੇ ਕਿ ਬੈਟ ਵਾਲਾ ਪਸੰਦ ਕਰਦੇ ਨੇ ਉਹਨਾਂ ਵਾਸਤੇ ਖੁਸ਼ੀ ਦੀ ਗੱਲ ਹੈ ਸੋ ਜੜੀਆਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਜਿਨ੍ਹਾਂ ਨੇ ਐਮਪੀ ਚੁਣੇ ਸੀ ਅੱਜ ਉਹਨਾਂ ਲੋਕਾਂ ਨੇ ਧੋਖਾ ਦਿੱਤਾ ਹੈ ਲੋਕਾਂ ਨੂੰ ਤੋ ਖਾ ਦਿੱਤਾ ਬਾਰ-ਬਾਰ ਅੱਜ ਪਾਰਟੀਆਂ ਇੱਕ ਦੂਜੇ ਦੇ ਵਿੱਚ ਵੜ ਗਈਆਂ ਔਰ ਸਮਾਜ ਲਈ ਹਮੇਸ਼ਾ ਹੀ ਕੋਈ ਨਾ ਕੋਈ ਇਹੋ ਜਿਹੇ ਮੁੱਦੇ ਰੱਖ ਕੇ ਆਉਂਦੀਆਂ ਸੀ ਜਿਹੜੇ ਕਿ ਮੁੱਦਾ ਕੋਈ ਵੀ ਉਹਨਾਂ ਨੇ ਪਾਸ ਨਹੀਂ ਕੀਤਾ ਜਿੰਨੇ ਵੀ ਐਮਪੀ ਅੱਜ ਤੱਕ ਆਏ ਨੇ ਕੋਈ ਵੀ ਅੰਬਰਸਰ ਵਾਸਤੇ ਜੇ ਫੰਡ ਵੀ ਆਇਆ ਤੇ ਫੰਡ ਲਾਇਆ ਨਹੀਂ ਹੈ ਮਿਹਨਤ ਕੀਤੀ ਨਹੀਂ ਹੈ ਸੋ ਤਾਜ ਪਹਿਨ ਕੇ ਜਬਾਦ ਉਹ ਦਿੱਲੀ ਜਾਂਦੇ ਨੇ ਉਹ ਵੀ ਦਿੱਲੀ ਵੀ ਆਪਣਾ ਟਾਈਮ ਨਹੀਂ ਦਿੰਦੇ ਵੀ ਆਪਾਂ ਬੰਦਿਆਂ ਕਿਸੇ ਦੀ ਆਵਾਜ਼ ਚੁੱਕੀ ਏ ਉਹਨਾਂ ਦੇ ਵਿੱਚ ਗੱਲ ਹੀ ਨਹੀਂ ਆ ਉਹ ਸੋਚਦੇ ਹੀ ਨਹੀਂ ਕਿ ਅਸੀਂ ਆਪਾਂ ਨੂੰ ਜਨਤਾ ਨੇ ਚੁਣਿਆ ਹੈ ਨੌਕਰੀ ਦਿੱਤੀ ਹੈ ਇੱਕ ਕੰਮ ਦਿੱਤਾ ਸਾਨੂੰ ਅਸੀਂ ਉਹ ਕੰਮ ਦੇ ਵਿੱਚ ਮੁਕੰਮਲ ਸਹੀ ਢੰਗ ਨਾਲ ਕਰੀਏ ਸੋ ਮੈਂ ਜਨਤਾ ਗਰੀ ਅਪੀਲ ਕਰਨਾ ਵੀ ਤੁਸੀਂ ਹਰ ਪਾਰਟੀਆਂ ਦੇਖ ਲਈਆਂ ਸੋ ਇਹ ਇੱਕ ਵਾਰ ਜਿਹੜਾ ਕਿ ਹਿੰਦੁਸਤਾਨ ਆਜ਼ਾਦ ਹੈ ਇੱਕ ਅਰੇ ਆਜ਼ਾਦ ਨੂੰ ਚੁਣ ਕੇ ਤੁਸੀਂ ਆਪਣੇ ਕੈਂਡੀਡੇਟ ਲਿਆਓ ਤਾਂ ਕਿ ਤੁਹਾਨੂੰ ਆਪਣਾ ਕੰਮ ਕਰਕੇ ਵਿਖਾਵੇ ਹਾਂਜੀ ਹਾਂਜੀ ਪੁੱਛੋ ਜੀ ਪੁੱਛੋ ਸਵਾਲ ਚੋਣ ਜਿੱਤੋਂ ਦਾ ਬਾਅਦ ਜਿਹੜਾ ਆਪਣਾ ਬੱਲਾ ਕਿਹਦੇ ਚਲਾਓਗੇ ਦੇਖੋ ਬੱਲਾ ਕਿਸੇ ਤੇ ਨਹੀਂ ਜਲਾਇਆ ਜਾਂਦਾ ਨਹੀਂ ਨਹੀਂ ਹਵਾ ਪੈਂਦਾ ਸੋ ਆਪਾਂ ਕੰਮ ਕਰਨਾ ਬਚਪਨ ਤੋਂ ਹੀ ਕੰਮ ਕੀਤਾ ਹੈ 12 12 ਵਜੇ ਤੱਕ ਆਪਾਂ ਕੰਮ ਕੀਤੇ ਨੇ ਸੋ ਕੰਮ ਕਰਕੇ ਵਿਖਾਵਾਂਗੇ ਦੇ ਲੋਕਾਂ ਨੂੰ ਅਹਿਸਾਸ ਹੋਏਗਾ ਨਸ਼ਾ ਬੋਰੀ ਖਤਮ ਕਰਵਾਜੀ ਪੰਜਾਬ ਚ ਮੁੱਦਾ ਸਭ ਤੋਂ ਵੱਡਾ ਨਸ਼ੇ ਦਾ ਹੈ ਹਾਂਜੀ 2009 ਦੇ ਵਿੱਚ ਆਪਾਂ 7 ਦੇ ਵਿੱਚ ਇਹਨੂੰ ਰਜਿਸਟਰ ਕਰਾਇਆ ਸੀ 9 ਦੇ ਵਿੱਚ ਆਪਾਂ ਇਹਦੀ ਬਗਾਵਤ ਕੀਤੀ ਔਰ ਪਾਵਰ ਨਹੀਂ ਮਿਲੀ ਇਹਨੂੰ ਭਜਾਉਣ ਵਾਸਤੇ ਸੋ ਅੱਜ ਵੀ ਜਨਤਾ ਗਾੜੀ ਅਪੀਲ ਹੈ ਕਿ ਅਗਰ ਤੁਸੀਂ ਪਾਵਰ ਦਿੰਦੇ ਹੋ ਸ਼ਹਿਰ ਦੀ ਐਮਰਜੈਂਸੀ ਕੋਈ ਨਸ਼ਾ ਕਿਤੇ ਲੱਭ ਜੇ ਗਵਾਦਿਆਂਗੇ ਨਸ਼ਾ ਭਜਾ ਦੇਾਂਗੇ ਸਾਰੇ ਦੇਖੋ ਤੁਸੀਂ ਦੇਖ ਰਹੇ ਹੋ ਕਿ ਸਾਨੂੰ ਅੱਜ 22 ਸਾਲ ਹੋ ਗਏ ਨੇ ਥੜੇ ਵੀ ਬਣਾ ਕੇ ਦਿੱਤੇ ਆ ਸੀਤਲਾ ਮੰਦਰ ਵੀ ਕਈ ਜਗ੍ਹਾ ਸੋ ਸੇਵਾ ਇੱਕ ਭਾਵ ਐ ਸਾਡੇ ਪਰਿਵਾਰ ਤੋਂ ਹੀ ਵੀ ਸੇਵਾ ਕਰਨੀ ਸੋ ਚਾਹੇ ਕਿਸੇ ਤਰੀਕੇ ਵੀ ਆਪਾਂ ਸੇਵਾ ਕਰ ਰਹੇ ਆ ਤਾਂ ਸੇਵਾ ਜ਼ਰੂਰ ਕਰਾਂਗੇ ਜਿਸ ਤਰ੍ਹਾਂ ਆਪਾਂ 800 ਤੇ 9 ਲਵਾਰਸ ਲਾਸ਼ਾਂ ਦਾ ਜਿਹੜਾ ਆਪਣੀ ਜੇਬੋਂ ਕਦੀ 1 ਰੁਪਿਆ ਦੀ ਕਦੇ ਮੰਗ ਨਹੀਂ ਕੀਤੀ ਕਈ ਲੋਕ ਕਹਿੰਦੇ ਵੀ ਐ ਕਿ ਸ਼ਰਮਾ ਜੀ ਸਾਡੀ ਹਲਫ ਲੈ ਲਿਆ ਕਰੋ ਪਰ ਮੈਂ ਕਹਤਾਂ ਹੀ ਉਸ ਕੁਦਰਤ ਤੋਂ ਉਸ ਪਰਮਾਤਮਾ ਤੋਂ ਅਸੀਂ ਮੰਗੀ ਹੈ ਜਿਹਨੇ ਡਿਊਟੀ ਦਿੱਤੀ ਹੈ ਔਰ ਉਹ ਹੀ ਪੂਰਾ ਕਰੇਗਾ ਬੰਦਾ ਕੌਣ ਹੁੰਦਾ ਸੋ ਅੱਜ ਵੀ ਲੋਕਾਂ ਗਾੜੀ ਅਪੀਲ ਹੈ ਕਿ ਕੋਈ ਵੀ ਕੰਮ ਹੋਵੇ ਹਫਤੇ ਬਾਅਦ ਸਬਜ਼ੀਆਂ ਵੀ ਅਸੀਂ ਵੰਡਦੇ ਆਂ ਕਈ ਵਿਚਾ 3000 ਤੇ ਆਪਾਂ ਵਿਆਹ ਹੀ ਕਰ ਚੁੱਕੀ ਕਿਸੇ ਤੋਂ ਚੰਦਾ ਲੈ ਸੋ ਅੱਜ ਵੀ ਉਸੇ ਹੀ ਮਕਾਮ ਦੇ ਵਿੱਚ ਉਹ ਹੀ ਸੋਚ ਰੱਖੀ ਆ ਕਿ ਸਮਾਜ ਦੀ ਸੇਵਾ ਕਰਨੀ ਆ ਆਪਾਂ ਫਿਰ ਮੈਂ ਜਿਵੇਂ ਜਦੋਂ ਵੱਲੋਂ ਜਾਣਾ ਹੈ ਉਹਨਾਂ ਦੀਆਂ ਜੜੀਆਂ ਕਮੀਆਂ ਆ ਉਹ ਆਵਾਜ਼ ਉਠਾਣੀ ਆ ਜਿਹੜਾ ਸਾਡਾ ਮੇਨ ਮੁੱਦਾ ਇਹ ਹੈ ਕਿ ਕਿ ਆਮ ਆਦਮੀ ਦੀ ਵੀ ਜਿਹੜੀ ਆ 30000 ਘੱਟੋ ਘੱਟ ਪੈਨਸ਼ਨ ਹੋਣੀ ਚਾਹੀਦੀ ਹੈ ਉਹ ਮੈਂ ਅੱਛੀ ਤਰ੍ਹਾਂ ਆਵਾਜ਼ ਉਠਾਵਾਂਗਾ ਔਰ ਕੋਸ਼ਿਸ਼ ਕਰਾਂਗਾ ਇੱਕ ਸਾਲ ਦੇ ਅੰਦਰ ਅੰਦਰ ਹਰ ਗਰੀਬ ਜਿਹੜਾ 58 ਤੋਂ 60 ਸਾਲ ਦਾ ਬੰਦਾ ਹੈ ਉਹਦੇ ਵਿੱਚ ਉਹਦੇ ਘਰ 30000 ਦੀ ਪੈਨਸ਼ਨ ਲੱਗ ਜੇਗੀ ਦੋ ਦੋ ਬਜ਼ੁਰਗ ਲੱਗੇ ਨਿਕਲੇ ਤਾਂ 60000 ਰੁਪਏ ਪੈਨਸ਼ਨ ਘਰ ਆਏਗੀ ਉਹ ਆਪਣਾ ਰੋਜ਼ਗਾਰ ਆਪਣੀ ਰੋਟੀ ਦੇਖੇਗਾ ਬੱਚਿਆਂ ਦੇ ਅੱਗੇ ਹੱਥ ਨਹੀਂ ਰਾਏਗਾ ਜਿਹੜੀ ਲੋਕ ਬੇਕਾਰ ਹੈਗੇ ਉਹਨਾਂ ਉੱਤੇ ਹੀ ਕਰੋ ਆਪਾਂ ਸ਼ਹਿਰ ਵਾਸੀਆਂ ਨੂੰ ਅਪੀਲ ਇਹੋ ਹੀ ਕਰਦੇ ਆ ਕਿ ਵੱਧ ਝੜ ਕੇ ਤੁਸੀਂ ਸਾਰੇ ਨੂੰ ਅਜਮਾਇਆ ਐ ਕਿ ਆਜ਼ਾਦ ਉਮੀਦਵਾਰ ਸਮਾਜ ਸੇਵਕ ਹੈ ਸੋਚ ਸਮਝ ਕੇ ਪਾ ਦਿਓ ਵੋਟ ਤਾਂ ਕਿ ਅੰਬਰ ਸਰਦਾ ਵੀ ਨਾ ਹੋ ਜਾਏ ਔਰ ਪੰਜਾਬ ਆਜ਼ਾਦ ਹੁੰਦਾ ਵੀ ਨਾ ਹੋ ਜਾਏ ਆਪ ਜੀ ਦਾ